ਜਾਣੀ ਕਿ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ 'ਚ ਕਿੱਦਾਂ ਦਾ ਮਾਹੌਲ ਹਨਾ ਚੱਲਣ ਡਿਆ ਹੈ, ਤੇ ਅੱਜ ਸਾਡੇ ਪਿੰਡ ਵੀ ਆ ਗਿਆ ਪਾਣੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਜੀ ਕੀ ਹਾਲ ਚਾਲ ਨੇ? ਆਸ ਕਰਦੇ ਹਾਂ ਕਿ ਸਾਰੇ ਜਾਣੇ ਠੀਕ ਠਾਕ ਹੋਣਗੇ। ਤੇ ਕਮੈਂਟ ਆਉਣ ਡੇ ਕਿ ਅੱਜ ਵੀਡੀਓ ਕਿਉਂ ਨਹੀਂ ਆਈ, ਕੱਲ੍ਹ ਵੀ ਨਹੀਂ ਪਾਈ, ਤੇ ਉਹ ਵੀ ਤੁਹਾਨੂੰ ਦੱਸਦੇ ਹਾਂ ਵੀ ਕੀ ਕਾਰਨ ਬਣਿਆ। ਜਾਣੀ ਕਿ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ 'ਚ ਕਿੱਦਾਂ ਦਾ ਮਾਹੌਲ ਹਨਾ ਚੱਲਣ ਡਿਆ ਹੈ, ਤੇ ਬਾਕੀ ਉੱਦਾਂ ਸੁਣੀਦਾ ਸੀ ਸਾਈਡਾਂ ਦੇ ਵੀ ਹਾਂ ਵੀ ਫਲਾਣੇ ਥਾਂ ਪਾਣੀ ਆ ਗਿਆ, ਫਲਾਣੇ ਥਾਂ ਆ ਗਿਆ, ਤੇ ਅੱਜ ਸਾਡੇ ਪਿੰਡ ਵੀ ਆ ਗਿਆ ਪਾਣੀ। ਤੇ ਸਾਨੂੰ ਅਸਲ 'ਚ ਪਤਾ ਨਹੀਂ ਕਿ ਦਰਿਆ ਇੰਨਾ ਜ਼ਿਆਦਾ ਚੜ੍ਹਿਆ, ਉੱਦਾਂ ਪਤਾ ਸਹੀ ਸੀ ਵੀ ਪਾਣੀ ਦਰਿਆ 'ਚ ਆਇਆ ਏ। ਤੇ ਅਸੀਂ ਕੱਲ੍ਹ ਵੀਡੀਓ ਬਣਾਉਣ ਚੱਲ ਗਏ ਹਮਾਨਪੁਰ, ਤੇ ਰਾਤੀ ਉੱਥੋਂ ਆਏ ਲੇਟ ਹੀ, ਜਾਣੀ ਕਿ ਹਨੇਰਾ ਹੋ ਗਿਆ ਜਦੋਂ ਘਰੇ ਪਹੁੰਚੇ, ਤੇ ਰੋਟੀ ਪਾਣੀ ਖਾ ਖੂ ਕੇ ਤੇ ਗਿਆਰਾਂ ਕੁ ਵੱਜ ਗਏ ਸੌਣ ਲੱਗਿਆਂ। ਤੇ ਉਹ ਨਾ ਮੇਰੇ ਤਾਏ ਦੇ ਬੇਟੇ ਨੇ ਮੈਨੂੰ ਫੋਨ ਕੀਤਾ ਵੀ ਨੇ ਕਿ ਤੈਨੂੰ ਪਤਾ ਕਿ ਦਰਿਆ ਚੜ੍ਹਿਆ ਇੰਨਾ, ਤੇ ਮੈਂ ਵੀ ਉਹ ਤਾਂ ਪਤਾ ਹੈ ਤੁਸੀਂ ਟੁੱਟਣ ਵਾਲੀ ਏ। ਉਹ ਛੇ ਛੇ ਤੇ ਕਹਿੰਦਾ ਵੀ ਚੱਲ ਨਿਆਣੇ ਨੇ ਤੇਰੇ ਨਾਲ ਤੇ ਤੂੰ ਇਹਨਾਂ ਨੂੰ ਇੱਦਾਂ ਕਰ ਵੀ ਇੱਥੋਂ ਹਨਾ ਚੱਲ ਜਾ। ਉਦੋਂ ਹਜੇ ਜਾਣੀ ਕਿ ਪਾਣੀ ਪਿੰਡ ਆਇਆ ਨਹੀਂ। ਫਿਰ ਚਲੋ ਛੇਤੀ ਛੇਤੀ ਹੀ ਮਨੇਰੇ ਉੱਥੋਂ ਘਰੋਂ ਚਲੋ ਤੁਰ ਪਏ, ਫਿਰ ਹਨਾ ਤੁਹਾਨੂੰ ਪਤਾ ਵੀ ਆਉਣਾ ਵੀ ਪੈਂਦਾ ਹੈ। ਤੇ ਆਪਾਂ ਆਣ ਕੇ ਜੇ ਰਮਦਾਸ ਰੁਕੇ ਹਾਂ ਤੇ ਉੱਧਰੋਂ ਫੋਨ ਆ ਗਿਆ ਕਿ ਤੁਸੀਂ ਟੁੱਟ ਗਈ ਹੈ ਘੁੰਨੇ ਵਾਲੋਂ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਹੋਣਾ ਨਾ, ਖਬਰ ਵੀ ਚੱਲਣ ਡਈ ਹੈ ਤੇ ਲਾਈਵ ਵੀ ਚੱਲਣ ਡਿਆ ਵੀ ਕਿੰਨਾ ਪਾਣੀ ਉੱਥੋਂ ਆਉਣ ਡਿਆ ਹੈ। ਤੇ ਰਮਦਾਸ ਹੀ ਰੁਕੇ ਮੁੜ ਕੇ ਕੋਈ ਦਸ ਕੁ ਵਜੇ ਤੱਕ, ਤੇ ਮੁੜ ਕੇ ਪਿਛਲੇ ਬੰਨੇ ਫੇਰ ਇੱਕ ਤੁਸੀਂ ਟੁੱਟ ਗਈ ਸੀ। ਉੱਧਰੋਂ ਦੀਦੀ ਹੁਣੀ ਫੋਨ ਕਰੀ ਜਾਂਦੇ ਸੀ ਕਿ ਇੱਥੇ ਆ ਜਾਓ। ਫਿਰ ਆਪਾਂ ਇਹ ਆ ਵੀ ਚਲੋ ਲਿਆ ਤੇ ਉੱਦਾਂ ਰਿਸਕੀ, ਫਿਰ ਉੱਦਾਂ ਫੋਨ ਫਾਨ ਸਾਰੇ ਬੰਨੇ ਕਰਕੇ ਨਾ ਤੇ ਅਸੀਂ ਆਏ ਫਤਿਹਗੜ੍ਹ ਥਾਣੀ। ਪਹਿਲਾਂ ਮੈਂ ਲਵ ਭਾਜੀ ਨੂੰ ਫੋਨ ਕੀਤਾ ਵੀ ਇੱਧਰ ਦਾ ਕਿੱਦਾਂ, ਉਹਨਾਂ ਕਿਹਾ ਵੀ ਨਹੀਂ ਬਿਲਕੁਲ ਵਧੀਆ, ਇੱਧਰ ਠੀਕ ਆ। ਫਿਰ ਮਗਲੇ ਬੰਨੇ ਚਲੋ ਭਾਜੀ ਦੂਜਿਆਂ ਨੂੰ ਕਰਕੇ ਤੇ ਸਾਰਾ ਕੁਛ ਕਰਕੇ ਫਿਰ ਅਸੀਂ ਉੱਦਾਂ ਇਹ ਆ ਵੀ ਪਤਾ ਪੁਤਾ ਕਰਕੇ ਤੇ ਫਿਰ ਹੀ ਉੱਥੋਂ ਪੈਰ ਪੁੱਟਿਆ। ਇਹ ਆ ਵੀ ਕਈ ਵਾਰੀ ਆਪਾਂ ਹਨਾ ਕਾਹਲੀ ਕਾਹਲੀ ਦੇ ਵਿੱਚ ਪੈਰ ਪੁੱਟ ਲੈਂਦੇ ਹਾਂ ਤੇ ਮੁੜ ਕੇ ਆਪਾਂ ਪਛਤਾਉਂਦੇ ਹਾਂ ਕਿ ਆਪਾਂ ਨੂੰ ਨਹੀਂ ਇੱਦਾਂ ਕਰਨਾ ਚਾਹੀਦਾ। ਤੇ ਉਹ ਭਾਜੀ ਜਿਹੜੇ ਮੇਰੇ ਛੋਟੇ ਨੇ, ਉਹਨਾਂ ਫਿਰ ਇੱਕ ਮੁੰਡੇ ਨੂੰ ਫੋਨ ਲਾਇਆ, ਉਹ ਨਾ ਇੱਥੋਂ ਆਪਣਾ ਬਟਾਲਿਓਂ ਗਿਆ ਸੀ ਫਤਿਹਗੜ੍ਹ, ਉਹਨਾਂ ਕਿਹਾ ਵੀ ਉੱਥੋਂ ਤੱਕ ਕੋਈ ਗੱਲਬਾਤ ਨਹੀਂ ਆ। ਤੇ ਬਾਕੀ ਇਹ ਵੀ ਗੁਰਦਾਸਪੁਰੋਂ ਬਟਾਲੇ ਗਏ ਸੀ। ਫਿਰ ਆਪਾਂ ਇਹੋ ਹੀ ਹਨਾ ਪੈਂਡਾ ਚੂਜ਼ ਕੀਤਾ ਵੀ ਚਲੋ ਉੱਦਾਂ ਆਪਾਂ ਆਉਂਦੇ ਹੁੰਦੇ ਹਾਂ ਸਿੱਧਾ ਉੱਧਰੋਂ ਡੇਰਿਓ ਕਲਾਨੌਰ ਤੇ ਫਿਰ ਗੁਰਦਾਸਪੁਰ, ਫਿਰ ਆਪਾਂ ਇੱਧਰੋਂ ਦੀ ਆ ਗਏ ਬਟਾਲੇ ਥਾਣੀ। ਉੱਦਾਂ ਇਹ ਆ ਵੀ ਇੱਥੇ ਤੇ ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ। ਤੇ ਹੁਣ ਤੇ ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਆ ਕਿ ਚਲੋ ਜਿੰਨਾ ਕੁ ਨੁਕਸਾਨ ਹੋ ਗਿਆ ਠੀਕ ਆ, ਬਾਕੀ ਅੱਗੇ ਹਨਾ ਵਧੀਆ ਰਵੇ। ਤੇ ਚਲੋ ਬਾਕੀ ਉਹਦੇ ਹੱਥ ਵੱਸ ਆ, ਕੀ ਕਰ ਸਕਦੇ ਆ। ਤੇ ਫਿਰ ਮੈਂ ਨਵਦੀਪ ਹੋਣਾਂ ਨੂੰ ਲੈ ਕੇ ਤੇ ਇੱਥੇ ਆ ਗਿਆ, ਤੇ ਜਿਹੜੀਆਂ ਪਿੰਡੋਂ ਹੁਣ ਵੀਡੀਓ ਆਈਆਂ ਨੇ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਵਾਂ। ਤੇ ਵੇਖਿਓ ਕਿੰਨਾ ਜ਼ਿਆਦਾ ਪਾਣੀ ਹੈ, ਉਹਦੇ ਕਰਕੇ ਨਾ ਹੁਣ ਵੀਡੀਓ ਜਿਹੜੀਆਂ ਆਪਣੀਆਂ ਹਨਾ ਨਹੀਂ ਬਣਨੀਆਂ। ਤੁਹਾਨੂੰ ਵੀ ਪਤਾ ਕਿ ਜਦੋਂ ਘਰੋਂ ਆ ਜਾਈਏ ਤੇ ਘਰੋਂ ਪੈਰ ਪੁੱਟਣਾ ਤੇ ਔਖਾ ਹੀ ਹੁੰਦਾ, ਘਰ ਤੇ ਛੱਡਣ ਨੂੰ ਕਿਸੇ ਦਾ ਵੀ ਜੀਅ ਨਹੀਂ ਕਰਦਾ, ਤੇ ਨਾ ਹੀ ਪਰਮਾਤਮਾ ਇੱਦਾਂ ਕਿਸੇ ਨਾਲ ਕਰੇ। ਮਜਬੂਰੀ 'ਚ ਹਨਾ ਵੀ ਆਉਣਾ ਵੀ ਪੈਂਦਾ ਏ। ਉੱਥੇ ਇੰਨਾ ਨਹੀਂ ਪਤਾ ਵੀ ਹੁਣ ਪਾਣੀ ਕਿੰਨਾ ਆ ਜਾਣਾ ਕਿੰਨਾ ਨਹੀਂ ਆ।
ਸਵੇਰੇ ਜਦੋਂ ਮੈਂ ਫੋਨ ਕੀਤਾ ਸੀ ਗਿਆਰਾਂ ਵਜੇ ਚਾਚਾ ਜੀ ਨੇ, ਤੇ ਉਦੋਂ ਕਹਿਣ ਡੇ ਸੀ ਕਿ ਹੈਗਾ ਕੋਈ ਢਾਈ ਤਿੰਨ ਫੁੱਟ, ਤੇ ਹੁਣ ਯਾਨੀ ਕਿ ਜਿਹੜਾ ਹੈਗਾ ਵਾ ਛੇ ਛੇ ਸੱਤ ਸੱਤ ਫੁੱਟ ਪਾਣੀ ਚੜ੍ਹ ਗਿਆ ਏ। ਅੱਗੇ ਪਤਾ ਨਹੀਂ ਕੀ ਬਣਨਾ ਅਜੇ। ਤੇ ਤੁਹਾਨੂੰ ਪਤਾ ਹਨਾ ਬਾਰਿਸ਼ਾਂ ਵੀ ਨਹੀਂ ਰੁਕਣ ਡੀਆਂ, ਤੇ ਸਾਰੇ ਜਣੇ ਅਰਦਾਸ ਕਰਿਓ ਵੀ ਹਨਾ ਚਲੋ ਬਾਰਿਸ਼ ਹੀ ਹਟ ਜੇ।
ਤੇ ਸਾਡੇ ਪਿੰਡਾਂ ਵੱਲ ਇੱਦਾਂ ਦੇ ਹਨਾ ਹਾਲਾਤ ਬਣੇ ਪਏ ਨੇ। ਆਹ ਪਹਿਲਾਂ ਦੀ ਵੀਡੀਓ ਆ, ਇਹ ਤੋਂ ਬਾਅਦ 'ਚ ਜਿਹੜੀ ਆਈ ਸੀ ਨਾ, ਉਹਦੇ 'ਚ ਜਾਣੀ ਕਿ ਇਹਦੇ ਨਾਲੋਂ ਡਬਲ ਪਾਣੀ ਹੋ ਗਿਆ। ਇਹ ਘੰਟਾ ਕੁ ਪਹਿਲਾਂ ਆਈ ਸੀ ਅਤੇ ਮੁੜ ਕੇ ਜਿਹੜੀ ਉਹਨਾਂ ਆਹ ਵਾਲੀ ਵੀਡੀਓ ਭੇਜੀ, ਅਤੇ ਇਹਦੇ 'ਚ ਵੇਖੋ ਹੁਣ ਉਹ ਆਪਣੇ ਘਰਾਂ ਨੂੰ ਵੀ ਜਾ ਕੇ ਕਿੱਦਾਂ ਹੈ ਨਾ ਪਾਣੀ ਲੱਗਾ ਹੈ। ਤੇ ਇਹ ਸਿਰਫ ਜਾਣੀ ਕਿ ਅੰਦਰ ਵੜਨ ਤੋਂ ਕੋਈ ਅੱਧਾ ਕੁ ਫੁੱਟ ਰਹਿ ਗਿਆ ਥੱਲੇ, ਅਤੇ ਇੱਥੇ ਹੁਣ ਘੱਟੋ ਘੱਟ ਜਿਹੜਾ ਵਾ ਅੱਠ ਸਾਢੇ ਅੱਠ ਫੁੱਟ ਪਾਣੀ ਹੈਗਾ ਏ। ਜਦੋਂ ਅਸੀਂ ਪੈਲੀਆਂ 'ਚ ਥੱਲੇ ਖਲੋਂਦੇ ਹਾਂ ਨਾ, ਅਤੇ ਜਿਹੜਾ ਸਾਡਾ ਗੇਟ ਆ ਜਾਣੀ ਕਿ ਮੇਰੇ ਤੋਂ ਵੀ ਕੋਈ ਡੇਢ ਕੁ ਫੁੱਟ ਤਾਂ ਰਹਿ ਜਾਂਦਾ, ਅਤੇ ਕਿੰਨਾ ਹੈ ਨਾ ਔਖਾ ਕੰਮ ਏ। ਅਤੇ ਜਿਹੜੇ ਉੱਥੇ ਰਹਿਣ ਵੀ ਡਏ ਨੇ ਹੁਣ ਸਾਡੇ ਹੈ ਨਾ ਆਪਣੇ ਚਾਚੇ ਤਾਏ, ਅਤੇ ਉਹਨਾਂ ਵੱਲੋਂ ਵੀ ਸੋਚੀਦਾ ਕਿੱਦਾਂ, ਅਤੇ ਚਲੋ ਫੋਨ ਫਾਨ 'ਤੇ ਗੱਲ ਹੋਣ ਡਈ ਉੱਦਾਂ, ਪਰ ਹੈ ਨਾ ਡਰ ਤਾਂ ਲੱਗਦਾ ਹੀ ਹੈ ਨਾ। ਅਤੇ ਬਾਕੀ ਪਰਮਾਤਮਾ ਭਲੀ ਕਰੇ।
ਤੇ ਅੱਗੇ ਪਤਾ ਨਹੀਂ ਅਜੇ ਕੀ ਬਣਨਾ ਏ। ਤੇ ਜ਼ਿਮੀਂਦਾਰ ਨੂੰ ਇੱਕੋ ਆਸ ਹੁੰਦੀ ਹੈ ਆਪਣੀ ਫਸਲ ਤੋਂ, ਤੇ ਫਸਲਾਂ ਹਨਾ ਕਦੇ ਗੜੇਮਾਰੀ ਹੋ ਗਈ, ਕਦੀ ਕੁਝ ਹੋ ਗਿਆ, ਕਦੀ ਮੰਡੀਆਂ 'ਚ ਰੁਲ ਜਾਂਦੀ ਏ, ਤੇ ਜ਼ਿਮੀਂਦਾਰ ਨੂੰ ਹਨਾ ਕਿੰਨਾ ਘਾਟਾ ਪੈਂਦਾ। ਇੱਕੋ ਉਹਨੂੰ ਆਸ ਹੁੰਦੀ ਆਪਣੀ ਫਸਲ ਤੋਂ। ਬਾਕੀ ਇੱਕ ਦੋ ਮੈਂ ਵੀਡੀਓ ਵੇਖੀਆਂ ਸੀ ਆਪਣੇ ਕਿਸਾਨ ਭਰਾਵਾਂ ਦੀਆਂ, ਤੇ ਵੇਖ ਕੇ ਨਾ ਤੇ ਆਪਣੇ ਆਪ ਨੂੰ ਬੜਾ ਹੋਰ ਤਰ੍ਹਾਂ ਹੁੰਦਾ ਸੀ ਵੀ ਹਨਾ ਸਾਡੇ ਦੇ ਵਿੱਚ ਕਿੱਦਾਂ ਬੀਤਣ ਡਈ ਹੈ, ਤੇ ਉਹ ਵਿਚਾਰੇ ਬਹੁਤ ਹੀ ਜਾਣੀ ਕਿ ਔਖਾ ਕੰਮ ਹੋਇਆ ਪਿਆ ਏ। ਤੇ ਸਾਰੇ ਜਣੇ ਅਰਦਾਸ ਕਰਦੇ ਵੀ ਚਲੋ ਜੀਆਂ 'ਚ ਤੰਦਰੁਸਤੀ ਹੋਣੀ ਚਾਹੀਦੀ ਹੈ ਮਾਲ ਡੰਗਰ ਦੀ, ਤੇ ਆਪਣੀ ਤੰਦਰੁਸਤੀ ਹੋਵੇ ਤੇ ਚੀਜ਼ਾਂ ਚਲੋ ਫੇਰ ਬਣ ਜਾਂਦੀਆਂ, ਪਰ ਕਿੰਨਾ ਹਨਾ ਔਖਾ ਹੁੰਦਾ ਜਦੋਂ ਘਰ ਵੀ ਪਾਏ ਹੁੰਦੇ ਨੇ ਕਈਆਂ ਦੇ, ਵੇਖਣ ਦੇ ਜਿੱਦਾਂ ਹਨਾ ਘਰ ਵੀ ਢਹਿ ਗਏ ਨੇ, ਤੇ ਬੜਾ ਔਖਾ ਹੁੰਦਾ ਏ। ਉਹਦੇ ਕਰਕੇ ਹਨਾ ਬਹੁਤ ਕੁਝ ਸਹਿਣਾ ਪੈਂਦਾ ਉਹ ਵੀ ਪੰਜਾਬ ਨੂੰ। ਤੇ ਹੁਣ ਇਹ ਆ ਕਿ ਸਾਨੂੰ ਸਾਰੇ ਜਾਣਿਆਂ ਨੂੰ, ਭੈਣ ਭਰਾਵਾਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਵਾ, ਤੇ ਜਿੰਨਾ ਕੁ ਵੀ ਕਿਸੇ ਕੋਲੋਂ ਕਿਸੇ ਦਾ ਹੋ ਸਕੇ ਹਨਾ, ਲੋੜਵੰਦ ਦੀ ਜਿੰਨੀ ਵੀ ਮਦਦ ਹੋ ਸਕਦੀ ਹੈ ਨਾ ਤੇ ਜ਼ਰੂਰ ਕਰਿਓ। ਜਿਹੜੇ ਕੋਈ ਵਿਚਾਰੇ ਹਨਾ ਉਹੋ ਜਿਹੇ ਘਰੋਂ ਹੁੰਦੇ ਨੇ, ਕਈ ਤੇ ਕਮਾਉਣ ਵਾਲੇ ਹੁੰਦੇ ਨੇ, ਕਈ ਵਿਚਾਰੇ ਉਹਨਾਂ ਨੇ ਰੁਜ਼ਗਾਰ ਹੀ ਹੁੰਦਾ ਵੀ ਸਵੇਰੇ ਉੱਠ ਕੇ ਕੰਮ ਤੇ ਜਾਣਾ ਹੁੰਦਾ ਤੇ ਫਿਰ ਸ਼ਾਮ ਦੀ ਰੋਟੀ ਪੱਕਦੀ ਏ, ਤੇ ਉਹਨਾਂ ਦਾ ਵੀ ਕਿੱਦਾਂ ਹਨਾ ਚੁੱਲ੍ਹਾ ਚੱਲੇਗਾ। ਹੁਣ ਜਿੱਦਾਂ ਦੇ ਹਾਲਾਤ ਬਣੇ ਪਏ ਨੇ, ਕੰਮ ਤੇ ਤੇ ਕੀ ਜਾਇਆ ਜਾਣਾ, ਘਰੋਂ ਹੀ ਨਹੀਂ ਨਿਕਲਿਆ ਜਾਣਾ, ਤੇ ਕਿੰਨਾ ਹਨਾ ਔਖਾ ਹੁੰਦਾ ਏ ਬੱਚਿਆਂ ਦਾ ਆਪਣਾ ਵੀ ਰਹਿਣ ਸਹਿਣ, ਪਾਣੀ ਦਾ ਰਾਸ਼ਨ ਪਾਣੀ। ਉੱਦਾਂ ਦੇ ਜਿਹੜੇ ਆਪਣੇ ਪੰਜਾਬੀ ਵੀਰ ਨੇ, ਇਹ ਬਹੁਤ ਹੀ ਸਾਥ ਦਿੰਦੇ ਨੇ ਸਾਰਿਆਂ ਦਾ, ਤੇ ਆਪਾਂ ਵੇਖਣ ਹੀ ਡਏ ਹਾਂ ਸੋਸ਼ਲ ਮੀਡੀਆ 'ਤੇ ਕਿੱਥੋਂ ਕਿੱਥੋਂ ਤੱਕ ਪਹੁੰਚ ਜਾਂਦੇ ਨੇ। ਸਿਰਫ ਇਹਨਾਂ ਦੇ ਇੱਕ ਸਾਥ ਕਰਕੇ ਹੀ ਜਿਹੜਾ ਹਨਾ ਤੰਗੀ ਦੇ ਦਿਨ ਉਹ ਕੱਟੇ ਜਾਂਦੇ ਨੇ। ਤੇ ਬਾਕੀ ਇਹ ਜਿਹੜਾ ਹੁਣ ਸਾਡੇ ਤੇ ਸਮਾਂ ਬੀਤਦਾ, ਇਹ ਭੁੱਲਿਆ ਨਹੀਂ ਜਾਂਦਾ ਤੇ ਬਹੁਤ ਹੀ ਔਖਾ ਵਾ। ਜਿਹੜੀ ਅੱਖੀਂ ਹਨਾ ਫਸਲ ਪਾਲੀ ਜਦੋਂ ਖਰਾਬ ਹੋ ਜੇ ਨੀ, ਤੇ ਕਿੰਨਾ ਹਨਾ ਇੱਕ ਜ਼ਿਮੀਂਦਾਰ ਲਈ ਔਖਾ ਹੁੰਦਾ ਹੈ। ਤੇ ਜਿੱਦਾਂ ਉਹ ਵੇਖੋ ਹਨਾ, ਤੁਹਾਨੂੰ ਪਤਾ ਹੈਲੀਕਾਪਟਰ ਹਨਾ ਡਏ ਨੇ ਫਿਰਨ, ਤੇ ਇੱਦਾਂ ਸਾਡੇ ਵੀ ਉੱਧਰ ਡਏ ਨੇ, ਤੇ ਚਲੋ ਇਹ ਵੀ ਵੀਰ ਆਪਣੇ ਹਨਾ ਮਦਦ ਕਰਦੇ ਹੀ ਨੇ। ਤੇ ਜਿੱਥੋਂ ਤੱਕ ਮੰਨ ਲਓ ਆਪਣੇ ਭਰਾਵਾਂ ਪੰਜਾਬੀਆਂ ਕੋਲੋਂ ਨਹੀਂ ਪਹੁੰਚਿਆ ਜਾਂਦਾ, ਤੇ ਇਹ ਉੱਥੇ ਰਾਸ਼ਨ ਪਾਣੀ ਹਨਾ ਪਹੁੰਚਾ ਦਿੰਦੇ ਆ। ਇਹਨਾਂ ਦਾ ਵੀ ਬੜਾ ਧੰਨਵਾਦ ਇੱਕ।
ਤੇ ਉਧਰ ਨਵਦੀਪ ਨੂੰ ਤੇ ਬਹੁਤ ਹੀ ਟੈਨਸ਼ਨ ਆ ਘਰ ਦੀ।
ਆਹੋ, ਗਲੀ 'ਚ।
ਤੇ
ਆਹੋ, ਕੰਧ 'ਚ ਨਹੀਂ, ਕੰਧ 'ਚ ਪਾਣੀ ਨਹੀਂ ਆ ਗਲੀ ਕੰਧ 'ਚ ਨਹੀਂ ਮਤਲਬ ਹਜੇ ਗਿਆ।
ਹੁਣ ਫੇਰ ਪਿੰਡ ਫੋਨ ਕਰਕੇ ਪੁੱਛਣ ਡਏ ਨੇ ਤੇ ਇਹਨੂੰ ਨਾ ਇੱਕੋ ਟੈਨਸ਼ਨ ਹੈ ਜ਼ਿਆਦਾ ਕਿ ਸਮਾਨ ਇੱਕ ਨਵਾਂ ਲਿਆਂਦਾ ਤੇ ਹਾਏ ਕਿੱਦਾਂ ਆਪਾਂ ਘਰ ਬਣਾਇਆ ਹਨਾ, ਕਿੰਨਾ ਕੁਝ ਕੀਤਾ ਤੇ ਬੜਾ ਹਨਾ।
ਹਾਂ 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 ਉੱਥੋਂ ਤੱਕ ਨਹੀਂ, ਕੰਧ ਨਾਲ ਲੱਗ ਗਿਆ ਪਾਣੀ।
ਇਹਨੂੰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇੱਦਾਂ ਨਹੀਂ ਕਰਦੇ ਹੁੰਦਾ, ਹੁਣ ਹੌਸਲਾ ਰੱਖੀਦਾ ਹੁੰਦਾ ਹੈ। ਅਗਮ, ਆਪਾਂ ਇੱਥੇ ਕਿਉਂ ਆਏ ਸੀ?
ਆਹੋ, ਨਹੀਂ ਆ, ਉਹ ਵੀ ਪਤਾ ਲੱਗਣ ਡਿਆ ਰੋਡ।
ਸਾਡੇ ਪਿੰਡ ਪਾਣੀ ਪੈ ਗਿਆ।
ਸਾਡੇ ਪਿੰਡ ਪਾਣੀ ਪੈ ਗਿਆ ਏ।
ਨਹੀਂ, ਉੱਧਰ ਨੂੰ ਮਾਰਾਂ ਗਲੀ ਵੱਲ ਨੂੰ।
ਚੱਲ ਕੋਈ ਗੱਲ ਨਹੀਂ ਆ।
ਅੰਦਰ ਵੜਦਾ ਹੀ ਨਹੀਂ, ਅੰਦਰ ਵੜਦਾ ਹੀ ਨਹੀਂ।
ਹੈਂ? ਨਹੀਂ ਵੜਦਾ ਅੰਦਰ, ਹਾਂਜੀ, ਨਹੀਂ ਵੜੇਗਾ।
ਪਲੀ ਚ ਕੱਲਾ ਰਹਿਣ ਦੇ, ਮਿੱਟੀ ਦੇ ਉੱਪਰ ਘਰ ਰੱਖਾ।
ਹੂੰ। ਠੀਕ ਹੈ, ਕੋਈ ਗੱਲ ਨਹੀਂ, ਜਦੋਂ ਪਾਣੀ ਉਤਰ ਗਿਆ ਨਾ ਫਿਰ ਆਪਾਂ ਪਿੰਡ ਚੱਲਾਂਗੇ, ਹਨਾ? ਹਨਾ, ਘਰ ਨਹੀਂ ਬਹੁਤ ਏਦਾਂ ਵੜਿਆ ਪਾਣੀ, ਨਹੀਂ ਵੜਦਾ ਹਨਾ ਅਗਮ, ਨਹੀਂ ਵੜੇਗਾ ਘਰ ਪਾਣੀ। ਇਹਨੂੰ ਆਪੀ ਚੀਜ਼ਾਂ ਚੂਜ਼ਾਂ ਹਨਾ ਨਵੀਆਂ ਲੈਂਦੀਆਂ, ਚਾਅ ਵੀ ਹੁੰਦਾ ਹਨਾ।
ਚੀਜ਼ਾਂ ਦੀ ਨੀ ਕੋਈ ਗੱਲ, ਓਦਾਂ ਹੀ ਵੈਸੇ ਹੀ।
ਚੱਲ ਬਾਏ। ਲੈ ਨਵਦੀਪ ਇਮੋਸ਼ਨਲ ਹੋ ਗਈ ਵਿਚਾਰੀ। ਹੁੰਦਾ ਤਾਂ ਸਹੀ ਯਾਰ, ਘਰ ਨਹੀਂ ਹਨਾ ਛੱਡਿਆ ਜਾਂਦਾ। ਅੱਗੇ ਮੈਂ ਵੀ ਗੱਲ ਕੀਤੀ ਹੈ ਵੀ ਘਰ ਹਨਾ ਛੱਡਣੇ ਸੌਖੇ ਨਹੀਂ ਆ ਉਦਾਂ, ਪਰ ਹਨਾ ਮਜਬੂਰੀ 'ਚ ਆਉਣਾ ਹੀ ਪੈਂਦਾ ਵਾ ਅਗਮ ਕਰਕੇ, ਨਹੀਂ ਤੇ ਉਦਾਂ ਆਪਾਂ ਚੱਲ ਨਹੀਂ ਆਉਣਾ ਹੈਗਾ।
ਮੈਨੂੰ ਆਪਣਾ ਕੱਲੀ ਦਾ ਨਹੀਂ ਹੁੰਦਾ, ਸਾਰਿਆਂ ਦਾ ਹੋਣ ਦਾ ਕਿ ਸਾਰੇ ਭੈਣਾਂ ਦਾ ਨੁਕਸਾਨ ਹੋਇਆ ਵਾ।
ਹੂੰ ਤੇ ਹੋਰ ਨੁਕਸਾਨ ਤੇ ਫਿਰ ਨੁਕਸਾਨ ਹੀ ਹੈ ਨਾ।
ਤੂੰ ਕਿਉਂ ਕਰਨ ਡਈ ਏਦਾਂ? ਤੇ ਨਹੀਂ, ਫਿਰ ਕੀ ਹੈ,
ਕੋਈ ਗੱਲ ਨਹੀਂ ਆ।
ਜੀਆਂ ਨਾਲ ਬਰਕਤਾਂ ਹੁੰਦੀਆਂ ਵਾ ਜੀ।
ਤੇ ਹੋਰ ਬਸ ਬਸ।
ਸਮਾਨ ਆਪਾਂ ਫੇਰ ਲਿਆਵਾਂਗੇ। ਜਿਹੜੇ ਉੱਥੇ ਬੈਠੇ ਨੇ,
ਸਮਾਨ ਦੀ ਨੀ ਕੋਈ ਗੱਲ।
ਜਿਹੜੇ ਉੱਥੇ ਬੈਠੇ ਨੇ ਇੰਨੇ ਜੀ ਜੀਆਂ ਦੇ ਵਿੱਚ।
ਹੂੰ ਸਮਾਨ ਦੀ ਵੀ ਨਹੀਂ ਗੱਲ, ਅੱਗੇ ਮੈਂ ਡਿਆ ਵਾਂ ਵੀ ਹਨਾ ਜ਼ਿਮੀਂਦਾਰਾਂ ਦਾ ਕਿੰਨਾ ਨੁਕਸਾਨ ਹੁੰਦਾ।
ਕਿੰਨਾ ਨੁਕਸਾਨ
ਹਰ ਵਾਰੀ ਜਦੋਂ ਕੋਈ ਵੀ ਮਾਰ ਪੈਣੀ ਜ਼ਿਮੀਂਦਾਰ ਨੂੰ ਵੇਖ ਲਓ ਪੈਂਦੀ ਹੈ, ਤੇ ਉਹਨੇ ਕਿੰਨੀਆਂ ਆਸਾਂ ਲਾਈਆਂ ਹੁੰਦੀਆਂ ਨੇ।
ਤੇ ਜਾਂ ਜਾਂ ਕਿੰਨੀ ਆਸ ਲਾਈ ਕਿ ਆਪਾਂ ਝੋਨੇ ਤੋਂ ਆਹ ਕਰਾਂਗੇ, ਆਹ ਕਰਾਂਗੇ।
ਹਾਂ, ਬਸ ਬਸ।
ਜ਼ਿਮੀਂਦਾਰ ਤੇ ਫਸਲ ਤੋਂ ਹੁੰਦਾ ਵਾ ਕਿ ਜਦੋਂ ਅਸੀਂ ਫਸਲ ਆਏਗੀ ਤੇ
ਜਦੋਂ ਕਣਕਾਂ ਹੁੰਦੀਆਂ ਨੇ, ਕਦੀ ਮੀਂਹ ਪੈ ਗਿਆ, ਗੜੇਮਾਰੀ ਹੋ ਗਈ ਜਾਂ ਮੰਡੀਆਂ 'ਚ ਰੁਲ ਗਈ, ਤੇ ਜਦੋਂ ਝੋਨੇ ਹੁੰਦੇ ਨੇ ਉਦੋਂ ਹੜ੍ਹ ਆ ਗਏ, ਕਦੀ ਕੁਝ ਆ ਗਿਆ, ਕਦੀ ਕੁਝ ਆ ਗਿਆ।
ਹੜ੍ਹ ਆ ਗਿਆ। ਪਰ ਇਹ ਆ ਕਿ ਚਲੋ ਪ੍ਰਮਾਤਮਾ ਦੇ ਘਰ ਤੇ ਜੋ ਉਹਨੇ ਕਰਨਾ ਉਹਨੇ ਹੀ ਕਰਨਾ ਵਾ।
ਸਹੀ ਹੈ, ਸਹੀ।
ਇਨਸਾਨ ਤੇ ਬੜਾ ਕੁਛ ਸੋਚਦਾ, ਪਰ ਰੱਬ ਦਾ ਹੀ ਸੋਚੇ ਤੇ ਫੇਰ ਹੀ ਹੈ ਨਾ, ਹਨਾ।
ਹੂੰ ਇਹ ਆ ਵੀ ਮੀਂਹ ਮੂੰਹ ਵੀ ਹਨਾ ਨਹੀਂ ਹਟਣ ਡੇ। ਮੈਂ ਵੀ ਵਾਹਿਗੁਰੂ ਅੱਗੇ ਇਹੋ ਅਰਦਾਸ ਕਰ ਸਕਦੇ ਆ ਵੀ ਚਲੋ ਜਿੰਨਾ ਕੁ ਹੋ ਗਿਆ ਵਾ ਗਾਂਹ ਹੀ ਬਚਾ ਰੱਖੇ।
ਮੀਂਹ ਪਹਿਲੋਂ ਤਾਂ ਗਰਮੀਆਂ ਚ ਪਏ, ਮੀਂਹ ਵੀ ਪਹਿਲੋਂ ਤੇ ਪਈ ਹੈ ਨਹੀਂ ਆ। ਆਹ ਹੁਣ ਮਹੀਨਾ ਦਸ ਦਿਨ ਹੋ ਗਏ ਨੇ ਤੇ ਮੀਂਹ ਹਟਣ ਨਹੀਂ ਡਿਆ, ਦਿਨ ਰਾਤ ਉਹ ਕੰਮ ਹੋਈ ਜਾਣ ਡਿਆ।
ਹੂੰ ਹੂੰ ਜਿੱਦਾਂ
ਚੱਲ ਕੋਈ ਗੱਲ ਨਹੀਂ।
ਨਹੀਂ,
ਜਿੰਨਾ ਜਿੰਨਾ ਹੁਣ ਪਾਣੀ ਆਇਆ ਉਹਦੇ ਨਾ ਅਠਾਸੀ ਚ ਨਹੀਂ ਹੈਗਾ।
ਅਠਾਸੀ ਚ ਨਹੀਂ,
ਅਠਾਸੀ ਵਾਲਾ ਵੀ ਰਿਕਾਰਡ ਟੁੱਟਾ ਐਤਕੀ।
ਅਠਾਸੀ ਚ ਵੀ ਨਹੀਂ, ਅਠਾਨਵੇਂ ਚ ਵੀ ਹੈ ਨਹੀਂ ਯਾਰ, ਪਚਾਨਵੇਂ ਚ, ਪਚਾਨਵੇਂ ਚ।
ਨਹੀਂ, ਇਹ ਅਠਾਨਵੇਂ ਨਹੀਂ, ਪਚਾਨਵੇਂ ਚ। ਪਚਾਨਵੇਂ ਵਾਲੇ ਦਾ ਤੇ ਚਲੋ ਮੈਨੂੰ ਵੀ ਪਤਾ ਵਾ ਉਹਦਾ ਮਾੜਾ ਮੋਟਾ।
ਅਠਾਸੀ ਦਾ ਸਾਨੂੰ ਪਤਾ ਪੂਰਾ ਵੀ ਅਠਾਸੀ ਦਾ ਜਦੋਂ ਹੜ੍ਹ ਆਇਆ ਸੀ, ਪਚਾਨਵੇਂ ਦਾ ਵੀ ਸਾਨੂੰ ਪਤਾ ਸੀ।
ਹੂੰ
ਪਚਾਨਵੇਂ ਨੂੰ ਅਠਾਸੀ, ਪਚਾਨਵੇਂ ਨੂੰ ਬੇਬੀ ਨਿੱਕੀ ਜਿਹੀ ਸੀ।
ਹੂੰ
ਤੁਸੀਂ ਥੋੜਾ ਜਿਹਾ ਜਿੰਨਾ ਕੁ ਅਗਮ ਅਗਮ ਤੋਂ ਥੋੜਾ ਸਿਆਣੇ ਸੀ।
ਹੂੰ
ਮੈਂ ਵੈਸੇ ਕੁਝ ਨਹੀਂ ਵੇਖਿਆ, ਪਹਿਲੀ ਵਾਰੀ ਵੇਖਿਆ।
ਨਹੀਂ ਨਹੀਂ, ਜੱਗੇ ਹੋਣੀ ਨਿੱਕੇ ਨਿੱਕੇ ਸੀ ਜਦੋਂ ਪਚਾਨਵੇਂ ਦਾ ਹੜ੍ਹ ਆਇਆ ਸੀ।
ਅਹ ਮੈਂ ਉਹ ਮੈਨੂੰ ਉਹਦਾ ਚੇਤਾ ਮਾੜਾ ਮੋਟਾ ਵਾ।
ਬੇਬੀ ਤਿੰਨ ਕੁ ਸਾਲ ਦੀ ਸੀ, ਤਿੰਨ ਸਾਲ ਦੀ।
ਹੂੰ ਛੋਟੀ ਸੀ ਬੇਬੀ ਉਦੋਂ।
ਸਾਲ ਦੀ ਸੀ।
ਹੂੰ, ਉਹਨਾਂ ਦੇ ਵੀ ਨਹੀਂ, ਬੇਬੀ ਕੇ ਵੀ ਨਹੀਂ ਹਨਾ ਪਾਣੀ ਪੂਣੀ ਦਾ ਹੈਗਾ ਉੱਥੇ ਪਿੰਡ?
ਬਿਲਕੁਲ ਵੀ ਪਾਣੀ ਤਾਂ ਹੈ ਨਹੀਂ।
ਠੀਕ ਆ।
ਗੁਰਦਾਸਪੁਰ ਵੀ ਹੈ ਨਹੀਂ, ਸਿਰਫ ਇੱਥੇ ਹੀ ਨਹੀਂ,
ਸਿਰਫ ਇਹ ਆ ਵੀ ਗੁਰਦਾਸਪੁਰ ਜਿੱਦਾਂ ਹੁਣ ਮੰਨ ਲਓ ਇੱਧਰ ਨੂੰ ਹੈ ਪਾਣੀ ਪਰਲੇ ਬੰਨੇ ਪੈਣ ਡਿਆ ਵਾ ਕਲਾਨੌਰ ਵਾਲੀ ਸਾਈਡ, ਫਿਰ ਜ਼ਿਲ੍ਹਾ ਜਿਹੜਾ ਉਹਦੇ ਗੁਰਦਾਸਪੁਰ ਹੀ ਹੈ ਨਾ ਵੱਜਣਾ ਹੈ।
ਨਹਿਰ ਹੀ ਹੈ ਨਾ। ਗੁਰਦਾਸਪੁਰ ਵੱਜਦਾ ਵਾ।
ਉਹਦੇ ਕਰਕੇ ਜ਼ਿਆਦਾ ਹੁੰਦਾ ਵੀ ਗੁਰਦਾਸਪੁਰ ਵੀ ਪਾਣੀ ਹੈ।
ਗੁਰਦਾਸਪੁਰ ਵਿੱਚ ਤਾਂ ਕੋਈ ਗੁਰਦਾਸਪੁਰ ਗੜ੍ਹੀ ਗੁਰਦੁਆਰਾ ਸਾਹਿਬ ਹੈਗਾ, ਉੱਥੇ ਪਾਣੀ ਆਇਆ।
ਹੂੰ
ਬਾਕੀ ਗੁਰਦਾਸਪੁਰ ਤੇ ਚਲੋ ਪਰਮਾਤਮਾ ਦੀ ਕਿਰਪਾ, ਚਲੋ ਹਰ ਇੱਕ ਥਾਂ ਪਰਮਾਤਮਾ ਕਿਰਪਾ ਰੱਖੇ, ਹਰ ਇੱਕ ਥਾਂ ਤੇ ਸਾਡੇ
ਹੂੰ।
ਸਹੀ ਗੱਲ ਆ, ਸਾਰਿਆਂ ਦਾ ਹਨਾ
ਭੈਣ ਭਰਾ ਵਸਣ ਡਏ ਹਰ ਇੱਕ ਥਾਂ
ਮੈਂ ਨਾ
ਨੁਕਸਾਨ ਵਾ, ਸਾਰਿਆਂ ਦਾ ਹੀ ਆ।
ਸਾਰੇ
ਜਦੋਂ ਰਮਦਾਸ
ਇਹ ਨੀ ਵੀ ਇਕੱਲਾ ਮਤਲਬ ਸਾਡਾ ਹੀ ਹੈ।
ਸਾਰੇ ਹੀ ਹੁਣ ਜੇ
ਹੁਣ ਆਹ ਤੁਸੀਂ ਆਪਾਂ ਹੁਣੇ ਵੇਖਦੇ ਨਿੱਕਾ ਜਿਹਾ ਬੱਚਾ ਹਨਾ, ਕਿੱਦਾਂ ਬਚਾਇਆ ਸੀ ਉਹਨਾਂ ਨੇ, ਉਹ ਕਿੰਨਾ ਉਹਨੇ
ਕਿੱਦਾਂ ਬਚਾਉਂਦੇ
ਹੁਣ ਜਦੋਂ ਰਮਦਾਸ ਹਾਂ ਹੀ ਤੇ ਅਹ ਮੈਂ ਵਿੱਕੇ ਨੂੰ ਫੋਨ ਕਰਨ ਡਿਆ ਵੀ ਕਿੱਦਾਂ ਇੱਧਰ ਹਜੇ ਪਾਣੀ ਦਾ, ਤੇ ਕਹਿੰਦਾ ਵੀ ਪਾਣੀ ਹਜੇ ਆਪਣਾ ਨਸੋਕੀ ਪਹੁੰਚਿਆ ਏ ਤੇ ਦੂ- ਉਤਲੇ ਬੰਨੇ ਦੇ ਰਾਹ ਹੈਗਾ ਤੇ ਆਉਣਾ ਤੇ ਆਇਆ।
ਬੜਾ ਵਧੀਆ ਕੀਤਾ ਕੰਮ।
ਮੈਂ ਸਕੂਟਰੀ ਫੜੀ ਭਾਬੀ ਵਾਲੀ ਤੇ ਇਹ ਮੁੜ ਕੇ ਡਿਆ ਵੀ ਇਹ ਨਾ ਜਾਓ। ਮੁੜ ਕੇ ਮੈਂ ਕਿਹਾ ਵੀ ਇਹ ਆ ਵੀ ਆਉਣ ਦਾ ਮੈਂ ਕਿਹਾ ਮੁਸ਼ਕਲ, ਜੇ ਪਾਣੀ ਚੜ ਗਿਆ ਤੇ ਫਿਰ ਨਹੀਂ ਆਇਆ ਜਾਣਾ।
ਅਸੀਂ ਤਾਂ ਹੀ ਤੈਨੂੰ ਕਿਹਾ ਵੀ ਇਹ ਰਮਦਾਸਪੁਰ ਤਰਫ ਦੇ ਰਹਿਣਗੇ,
ਤੇ ਇਹ ਮੁੜ ਕੇ ਕਰੇ ਇਦਾਂ ਵੀ ਨਹੀਂ ਫਿਰ ਅਸੀਂ ਕਿੱਦਾਂ, ਤੇ ਮੈਂ ਕਿਹਾ ਵੀ ਚਲੋ ਫਿਰ, ਤੇ ਉਧਰੋਂ ਤੁਸੀਂ ਫੋਨ ਕਰੀ ਜਾਓ ਤੇ ਇੱਧਰ ਦਾ ਵੀ ਆਉਂਦਾ ਹੈਗਾ, ਇਹਦੇ ਵਿੱਚੋਂ ਡਰੀਏ ਵੀ ਵੀ ਇਹ ਨਾ ਹੋਏ ਕਿਤੇ ਹਨਾ ਰਾਹ 'ਚ ਹੀ ਫਸ ਜਾਈਏ।
ਤਾਂ ਹੀ ਤੈਨੂੰ ਕਿਹਾ ਡੇਰੇ ਵੱਲ ਦੀ ਨਾ ਆਓ ਤੇ ਤੁਸੀਂ ਗਲਾ ਫਤਿਹਗੜ੍ਹ ਥਾਣੀ ਲੱਗ।
ਹਾਂ, ਫਿਰ ਮੈਂ ਭਾਜੀ ਨੂੰ, ਬੇਬੀ ਉਹਨਾਂ ਨੂੰ ਫੋਨ ਕੀਤਾ। ਉਹ ਭਾਜੀ ਨੇ ਚਲੋ ਸਾਰਾ ਉਧਰੋਂ ਪਤਾ ਪਤਾ ਕਰਕੇ ਪਹਿਲਾਂ ਮੈਂ ਤੁਹਾਨੂੰ ਕੀਤਾ, ਫਿਰ ਮੈਂ ਉਹ ਕਾਲੇ ਫਗਾਨੇ ਵਾਲੇ ਨਹੀਂ ਜਿਹੜੇ, ਉਹਨਾਂ ਨੂੰ ਕੀਤਾ, ਫਿਰ ਸਾਡੇ ਨਾਲ ਬਟਾਲਿਓ ਕੰਮ ਕਰਦੇ ਉਹਨਾਂ ਨੂੰ ਵੀ ਕੀਤਾ। ਤੇ ਉਹਨਾਂ ਕਿਹਾ ਵੀ ਨਹੀਂ, ਇੱਧਰ ਬਿਲਕੁਲ ਅਜੇ ਤੱਕ ਤੇ ਠੀਕ ਆ ਤੇ ਕੋਈ ਹੈ ਨਹੀਂ ਕੋਈ ਗੱਲਬਾਤ ਤੇ ਵਧੀਆ ਸੇਫ ਆ। ਤੇ ਅਸੀਂ ਫਿਰ ਚਲੋ ਹਾਂ
ਪਰਮਾਤਮਾ ਹਰ ਇੱਕ ਦਾ ਭਲਾ ਰੱਖੇ, ਭਲਾ ਕਰੇ। ਚਲੋ ਸਤਿਗੁਰੂ ਪਰਮਾਤਮਾ
ਕੀ ਕਰ ਲੈਣਾ ਵਾ,
ਆਹੋ
ਕੁਛ ਨਹੀਂ ਕਰਨਾ, ਨੁਕਸਾਨ ਤਾਂ ਹੱਥ ਥੋੜੀ ਆਉਣਾ ਵਾ।
ਜਿਹੜਾ ਹਨਾ ਨੁਕਸਾਨ ਹੋ ਗਿਆ ਉਹ ਤੇ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ ਆ। ਹੂੰ
ਬੰਦਾ ਤਾਂ ਕਈ ਕੁਛ ਸੋਚੇ ਪਰ ਰੱਬ ਸੋਚੇ ਤੇ ਫੇਰ ਹੀ ਹੈ ਨਾ ਬੰਦਾ
ਹੂੰ। ਇਹ ਆ ਵੀ ਜੇ ਤੇ ਕੋਈ ਦਿਹਾੜੀ ਦੂੰ ਚ ਪਾਣੀ ਲੈ ਜੇ ਤੇ ਫਿਰ ਤੇ ਚਲੋ ਮਾੜਾ ਮੋਟਾ ਥੋੜਾ ਫਰਕ ਪੈ ਜਾਏਗਾ, ਚਲੋ ਅੱਧ ਪਚਾਦੀ ਹਨਾ ਬਚ ਜੇ, ਤੇ ਜੇ ਖਤਮ ਹੋ ਗਿਆ ਫਿਰ ਜਦੋਂ ਆਸ ਹੀ ਨਾ ਫਿਰ ਰਹੀ ਤੇ ਕੋਈ ਕੀ ਕਰਨਾ ਵਾ।
ਫੇਰ ਬਸ ਬਸ ਪਰਮਾਤਮਾ ਲੋਕੀ ਬੱਚਿਆਂ ਦੇ ਮੂੰਹ ਤੋਂ ਖੋਹਣ ਡਿਆ ਵਾ।
ਸਹੀ ਗੱਲ ਆ ਵਾਕਈ।
ਯਾਰ, ਇੱਕ ਬੰਨੇ ਨੀ ਚਾਰ ਚੁਫੇਰੇ ਹੀ ਆ ਨਾ ਇਹ ਚੀਜ਼ ਹਨਾ।
ਚਾਰ ਚੁਫੇਰੇ ਇੱਕ ਜਗ੍ਹਾ ਥੋੜੀ, ਹਰ ਇੱਕ ਥਾਂ
ਜੇ ਆਪਾਂ ਇਹ ਸੋਚੀਏ ਵੀ ਚੱਲ ਕੋਈ ਨੀ, ਉਸ ਸਾਈਡ ਤੇ ਦੂਜੀ ਸਾਈਡ ਵਾਲੇ ਉਹਨਾਂ ਨੂੰ ਰੋਟੀ ਪਾਣੀ ਦੇ ਦੇਣਗੇ, ਚਾਰ ਚੁਫੇਰੇ ਹੀ ਆ।
ਕਿਸੇ ਚਾਰ ਚੁਫੇਰੇ ਸਿਰਫ ਇੱਕ ਗੁਰਦਾਸਪੁਰ ਇਲਾਕਾ ਬਚਿਆ ਥੋੜਾ ਜਿਹਾ,
ਹੂੰ। ਹਜੇ ਹੱਡ ਹੂੰ ਹੱ
ਚੱਲ ਬਾਬਾ ਬੁੱਢਾ ਸਾਹਿਬ ਸੌਖੀ ਰੱਖੀ
ਬਾਕੀ ਉਹ ਚਾਰ ਚੁਫੇਰੇ ਹੀ ਆ।
ਹਜੇ ਸਾਡੇ ਆ ਵੀ ਪੰਜਾਬੀ ਭੈਣ ਭਰਾਵਾਂ ਦੀ ਇੰਨਾ ਕੁ ਬੜਾ ਵੀ ਇੱਕ ਦੂਜੇ ਦਾ ਹਨਾ ਸਾਥ ਦਿੰਦੇ ਨੇ।
ਸਾਥ ਦੇ ਦਿੰਦੇ ਨੇ।
ਹਨਾ, ਸਾਥ ਦਿੰਦੇ ਨੇ।
ਤੂੰ ਹੁਣ ਕਵਲ ਦੱਸਣ ਹੀ ਡਈ, ਕਵਲ ਦੱਸਣ ਡਈ ਵੀ ਮੈਂ ਮੈਂ ਤਿੰਨ ਚਾਰ ਦੋ ਜਣੇ ਘਰ ਦੇ ਵਿੱਚ ਵਿੱਕੇ ਹੋਣੀ ਤੇ ਦੋ ਡੇਰੇ ਤੋਂ ਆ ਗਏ ਆ।
ਹੂੰ ਹੂੰ
ਕਹਿੰਦੀ ਰੋਟੀ ਵੀ ਸਵੇਰੇ ਮੈਂ ਉਹਨੂੰ ਪਕਾ ਕੇ, ਹੁਣ ਵੀ ਰੋਟੀ ਪਕਾ ਕੇ ਦੇਣੀ।
ਹੂੰ।
ਚਲੋ ਇੰਨਾ ਕੀ ਪਤਾ ਪਰਮਾਤਮਾ ਨੇ ਉਹਨਾਂ ਵਾਸਤੇ ਚੰਗਾ ਹੀ ਨਹੀਂ ਕੀਤਾ।
ਆਪ ਹੀ ਕਿੱਦਾਂ, ਹਾਂ ਸਹੀ ਗੱਲ ਆ।
ਹੀਲਾ ਵਸੀਲਾ ਪਰਮਾਤਮਾ ਹੀ ਬਣਾਉਣ ਵਾਲਾ ਹੁੰਦਾ ਵਾ।
ਬਸ ਬਸ।
ਜੇ ਉਹ ਵੀ ਆ ਜਾਂਦੀ ਫਿਰ ਰੋਟੀ ਕਿੱਥੋਂ ਖਾਣੀ ਸੀ ਉਹਨਾਂ ਨੇ?
ਹੂੰ
ਬਾਕੀ ਕਹਿੰਦੀ ਘਰ ਚੋਂ ਪਾਣੀ ਲੱਥ ਗਿਆ ਵਾ, ਥੋੜਾ ਥੋੜਾ ਸੜਕ ਤੋਂ ਵੀ ਲੱਥਣ ਡਿਆ ਵਾ।
ਹੂੰ ਹੂੰ। ਅੱਛਾ।
ਹਾਂ, ਜਿਹੜੀ ਤੁਹਾਡੀ ਕੰਧ ਵਾ ਨਾ, ਕੰਧ ਤੇ ਪਾਣੀ ਪੂਰਾ ਗਿਆ ਨਹੀਂ ਹੈ।
ਆਹੋ। ਆਹੋ, ਉਹ ਤੇ ਮੈਂ ਅੱਗੇ ਵੀਡੀਓ ਵੀ ਆ ਉਹ ਮੰਗਾਈ ਅਰਸ਼ ਕੋਲੋਂ, ਤੇ ਉਦੋਂ ਡਏ ਸੀ ਨਾ ਕਹਿਣ ਵੀ ਪਾਣੀ ਇੰਨਾ, ਤੇ ਮੈਂ ਕਿਹਾ ਭਲਾ ਪਾਈ ਹਾਂ।
ਹਾਂ ਹਾਂ, ਕਹਿੰਦੀ ਨਹੀਂ, ਹੁਣ ਵੀਡੀਓ ਕਾਲ ਦੱਸਣ ਡਈ ਕਵਲ ਤੇ ਤਾਂ ਹੀ ਮੈਂ ਵੀ ਤੇਰਾ ਨੰਬਰ ਲਿਆ, ਮੈਂ ਉਹਦਾ ਨੰਬਰ ਲੈ ਕੇ ਤੇ ਫਿਰ ਵੀਡੀਓ ਕਾਲ ਕਰਕੇ ਆਪਣੇ ਕੋਠੇ ਤੇ ਦੱਸਣ ਡਈ ਜਿਹਨਾਂ ਘਰ ਤੇ ਚਲੇ ਗਿਆ ਵਾ, ਵਿਹੜੇ 'ਚ ਫਿਰਨ ਡਿਆ ਕਾਲ ਤੇ ਘਰ ਤੇ।
ਅੱਛਾ, ਠੀਕ ਆ ਠੀਕ ਆ। ਠੀਕ ਆ। ਅੱਛਾ। ਠੀਕ।
ਬਾਕੀ ਚਲੋ ਪਰਮਾਤਮਾ ਕਿਰਪਾ ਕਰੇ ਉਹਨਾਂ ਜੀਆਂ ਤੇ ਵੀ, ਹਰ ਇੱਕ ਤੇ ਭਲਾ ਕਰੇ ਪਰਮਾਤਮਾ ਸ੍ਰੀ ਗੁਰੂ ਰਾਮਦਾਸ।
ਆਹੋ। ਸਹੀ ਗੱਲ।